ਕਈ ਵਾਰ ਸਾਨੂੰ ਸਿਰਫ ਇੱਕ ਉਸ ਪਲ ਦਾ ਇੰਤਜ਼ਾਰ ਹੁੰਦਾ ਕਿ ਕੁਝ ਵਧੀਆ ਹੋ ਜੇ ਸਾਡੇ ਨਾਲ। ਦੇਖੋ, ਤੁਸੀਂ ਨਾ ਘਬਰਾਇਆ ਨਾ ਕਰੋ। ਠੀਕ ਹੈ, ਜਿਹਦੇ ਤੇ ਬੀਤਦੀ ਆ, ਬੰਦਾ ਹਿੰਮਤ ਹਾਰ ਜਾਂਦਾ ਵਾ। ਬੰਦਾ ਕਹਿੰਦਾ ਕਿ 5 ਸਾਲ ਹੋ ਗਏ, ਮੇਰੇ ਤੇ ਦੁੱਖ ਹੀ ਆਈ ਜਾਂਦੇ ਪਏ ਆ, ਜਿਹੜੇ ਕੰਮ 'ਚ ਹੱਥ ਪਾਨਾ ਗਲਤ ਹੋਈ ਜਾਂਦਾ, ਮਾਲਕ ਮੇਰੀ ਸੁਣਦਾ ਹੀ ਨਹੀਂ ਪਿਆ। ਪਰ ਇੱਕ ਗੱਲ ਆਪਣੇ ਨਾ ਦਿਮਾਗ 'ਚ ਵੀ ਰੱਖੋ ਤੇ ਦਿਲ 'ਚ ਵੀ ਰੱਖੋ ਕਿ ਫਰਕ ਨਹੀਂ ਜੇ ਪੈਂਦਾ 5 ਸਾਲ ਦੁੱਖ ਵੇਖਿਆ, 10 ਸਾਲ ਦੁੱਖ ਵੇਖਿਆ ਕਿ 20 ਸਾਲ ਦੁੱਖ ਵੇਖਿਆ। ਮਾਲਕ ਚਾਹਵੇ ਤਾਂ ਇੱਕ ਪਲ ਦੇ ਅੰਦਰ, ਇੱਕ ਸੈਕਿੰਡ ਦੇ ਅੰਦਰ ਨਾ ਸਾਰੀ ਜ਼ਿੰਦਗੀ ਬਦਲ ਜਾਣੀ ਜੇ। ਤੇ ਜਿਹੜੀਆਂ ਖੁਸ਼ੀਆਂ ਉਸ ਇੱਕ ਪਲ ਦੇ ਵਿੱਚ ਤੁਹਾਨੂੰ ਮਿਲ ਜਾਣੀਆਂ ਨਾ, ਮੈਂ ਕਹਿੰਦਾ ਉਹਨੇ ਸਾਰੀ ਰਿਕਵਰੀ ਕਰ ਦੇਣੀ ਜੇ। ਤੁਹਾਨੂੰ ਫਿਰ ਯਾਦ ਹੀ ਨਹੀਂ ਰਹਿਣਾ, ਤੁਸੀਂ ਕਹਿਣਾ 15-20 ਸਾਲ ਮੈਂ ਦੁੱਖ ਹੀ ਨਹੀਂ ਵੇਖਿਆ। ਇੱਕ ਪਲ ਦੇ ਵਿੱਚ ਕਿਸਮਤ ਬਦਲ ਜਾਂਦੀ ਜੇ। ਤੇ ਭਰੋਸਾ ਸਾਨੂੰ ਕਰਨਾ ਹੀ ਪੈਣਾ ਆਪਣੇ ਮਾਲਕ ਦਾ, ਆਪਣੇ ਗੁਰੂ ਤੇ ਨਾ ਭਰੋਸਾ ਪੱਕਾ ਰੱਖੋ। ਤੁਸੀਂ ਤਾਂ ਅੱਗੇ ਜਾ ਕੇ ਅਰਦਾਸ ਕਰ ਦੇਣੀ ਬਸ ਆਪਣੇ ਮਾਲਕ ਦੇ ਕਿ ਮਾਲਕਾ, ਮੈਨੂੰ ਤੁਹਾਡੇ ਤੇ ਬਹੁਤ ਭਰੋਸਾ, ਕੋਈ ਨਹੀਂ, ਟਾਈਮ ਲੱਗ ਜੇ ਜ਼ਿਆਦਾ, ਮੇਰੀ ਜ਼ਿੰਦਗੀ ਤੁਹਾਡੇ ਹੱਥਾਂ 'ਚ ਹੀ ਹੈ, ਤੁਸੀਂ ਸਭ ਕੁਝ ਸਵਾਰਨਾ। ਤੇ ਬਸ ਫਿਰ ਉਹ ਵੀ ਘੜੀ ਦੂਰ ਨਹੀਂ ਜੇ ਹੈਗੀ ਕਿ ਜਦੋਂ ਸਭ ਕੁਝ ਠੀਕ ਹੋ ਜਾਣਾ ਜੇ। ਬੜਾ ਵਧੀਆ ਸਮਾਂ ਆ ਜਾਣਾ ਜੇ, ਇੱਕ ਪਲ ਦੇ ਵਿੱਚ ਸਾਰੇ ਦੁੱਖਾਂ ਦਾ ਅੰਤ ਹੋ ਜਾਣਾ ਜੇ। ਸਭ ਕੁਝ ਹੀ ਮੈਂ ਤੁਹਾਨੂੰ ਕਹਿੰਦਾ ਤੁਹਾਡੇ ਆਪਣੇ ਆਪ ਹੀ ਕੋਲ ਆ ਜਾਣਾ। ਤੁਹਾਡੀ ਝੋਲੀ ਨਾ, ਤੁਹਾਨੂੰ ਅੱਜ ਲੱਗਦਾ ਹੈਗਾ ਕਿ ਖਾਲੀ, ਕੁਝ ਵੀ ਨਹੀਂ ਹੈਗਾ। ਮਾਲਕ ਨੇ ਇੰਨਾ ਕੁਝ ਦੇ ਦੇਣਾ, ਇੰਨੀ ਖੁਸ਼ੀਆਂ, ਇੰਨੇ ਸੁੱਖ ਆਏ ਨੇ ਜ਼ਿੰਦਗੀ 'ਚ, ਜਿਹੜੇ ਸਮੇਟੇ ਨਹੀਂ ਜਾਣੇ। ਉਦੋਂ ਫਿਰ ਅੱਖਾਂ 'ਚ ਹੰਝੂ ਜ਼ਰੂਰ ਆਣਗੇ ਕਿ ਮਾਲਕਾ, ਦੁਨੀਆ ਨੇ ਮੈਨੂੰ ਰੋਲਤਾ ਸੀ, ਸਾਰਿਆਂ ਨੇ ਮੇਰਾ ਮਜ਼ਾਕ ਬਣਾਇਆ, ਤਮਾਸ਼ਾ ਬਣਾਇਆ, ਪਰ ਤੁਸੀਂ ਮੇਰੇ ਵਿਸ਼ਵਾਸ ਦੀ ਹਾਰ ਨਹੀਂ ਹੋਣ ਦਿੱਤੀ। ਵਿਸ਼ਵਾਸ ਕਰੋਗੇ ਤਾਂ ਕੁੱਲਾਂ ਤੱਕ ਤਰ ਜਾਣਗੀਆਂ, ਤੇ ਜੇ ਵਿਸ਼ਵਾਸ ਨਹੀਂ ਹੈਗਾ ਮਾਲਕ ਤੇ, ਤਾਂ ਫਿਰ ਦੁਖੀ ਹੋ ਰਹੋਗੇ। ਹਮੇਸ਼ਾ ਭਰੋਸਾ ਰੱਖੋ, ਜ਼ਿੰਦਗੀ ਬਦਲ ਜਾਂਦੀ ਕਦੀ ਵੀ। ਕੀ ਪਤਾ ਕੱਲ੍ਹ ਹੁਣ ਆਉਣ ਵਾਲਾ ਸਮਾਂ ਤੁਹਾਡਾ ਹੀ ਹੋਵੇ। ਤੁਸੀਂ ਅੱਜ ਹਾਰ ਮੰਨ ਕੇ ਪੂਰੀ ਤਰ੍ਹਾਂ ਬਹਿ ਗਏ ਹੋ, ਕੀ ਪਤਾ ਕੱਲ੍ਹ ਸਭ ਕੁਝ ਤੁਹਾਡਾ ਹੋਵੇ। ਮਾਲਕ ਕਹਵੇ ਕਿ ਠੀਕ ਹੈ, ਤੇਰਾ ਬਹੁਤ ਸਬਰ ਹੈ, ਤੂੰ ਵਿਸ਼ਵਾਸ ਇੰਨਾ ਕੀਤਾ, ਹੁਣ ਤੇਰੇ ਲਈ ਮੈਂ ਖੁੱਲ੍ਹੇ ਖਜ਼ਾਨੇ ਖੋਲ੍ਹਾਂਗਾ, ਹਰ ਰਸਤੇ ਤੇਰੇ ਖੁਸ਼ੀਆਂ ਹੀ ਖੁਸ਼ੀਆਂ ਪਾ ਦਾਂਗਾ। ਵਿਸ਼ਵਾਸ ਰੱਖੋ, ਤੁਹਾਡੀ ਹਾਰ ਨਹੀਂ ਹੋਈ। ਕੱਲ੍ਹ ਆਉਣ ਵਾਲਾ ਸਮਾਂ ਮਾਲਕ ਬਹੁਤ ਚੰਗਾ ਲੈ ਕੇ ਆ ਰਿਹਾ ਜੇ ਤੁਹਾਡੇ ਲਈ। ਡਰਨਾ ਨਹੀਂ, ਬਸ ਪਿੱਛੇ ਨਹੀਂ ਹੋਣਾ ਤੇ ਆਪਣੇ ਮਾਲਕ ਦਾ ਦਰ ਨਹੀਂ ਛੱਡਣਾ।